ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕੇਂਦਰ ਦਾ ਵਿਰੋਧ ਕਰ ਰਹੇ ਨੇ, ਪਰ ਕੇਂਦਰ ਮੰਨਣ ਦਾ ਨਾਮ ਨਹੀਂ ਲੈ ਰਹੀ। ਹਾਲਾਂਕਿ ਕਿਸਾਨ ਜਥੇਬੰਦੀਆਂ ਇਕਜੁੱਟ ਨਹੀਂ ਸੀਗੀਆਂ ਜੀ, ਪਰ ਉਗਰਾਹਾਂ ਗਰੁੱਪ ਹੋ ਗਏ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਈ ਮੀਟਿੰਗਾਂ ਕੀਤੀਆਂ ਗਈਆਂ, ਚਿੱਠੀਆਂ ਦਾ ਆਦਾਨ ਪ੍ਰਦਾਨ ਹੋਇਆ, ਪਰ ਨਾ ਕੁਝ ਸਿੱਟਾ ਨਿਕਲਿਆ। ਦੂਜੀ ਤੀਜੀ ਸ਼ਾਇਦ ਮੀਟਿੰਗ ਹੈ ਢਿੱਲੋਂ ਸਾਹਿਬ ਚ ਪਾਤੜਾਂ ਦੇ ਵਿੱਚ ਹੋਈ ਹੈ ਸੰਯੁਕਤ ਕਿਸਾਨ ਮੋਰਚਾ ਤੇ ਦੋਵੇਂ ਫੋਰਮਾਂ ਦੀ, ਜੋ ਡੱਲੇਵਾਲ ਸਾਹਿਬ ਤੇ ਪੰਧੇਰ ਦਾ ਹੈ, ਤੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇਕਜੁੱਟ ਹੋ ਕੇ ਚੱਲਾਂਗੇ ਜੀ ਤੇ ਅਸੀਂ ਮਜ਼ਬੂਤੀ ਵਾਸਤੇ ਕੰਮ ਕਰਾਂਗੇ, ਤੇ ਜਿਵੇਂ ਕੇਂਦਰ ਨੂੰ ਘੇਰਾ ਪਾਉਣਾ ਸਾਰੀ ਰਣਨੀਤੀ ਕੀਤੀ ਗਈ ਹੈ ਜੀ।
ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ। ਪਹਿਲਾਂ ਇਹਨਾਂ ਨੂੰ ਲੱਗਿਆ ਸੀ ਕਿ ਸ਼ਾਇਦ ਅਸੀਂ ਇਕੱਲੇ ਹੀ ਆਪਣਾ ਮੋਰਚਾ ਜਿੱਤ ਲਵਾਂਗੇ, ਉਹ ਜਿੱਤਿਆ ਨਹੀਂ ਗਿਆ। ਇਹ ਵੀ ਗੱਲਾਂ ਬਾਤਾਂ ਚੱਲਦੀਆਂ ਸੀ ਕਿ ਦੋਹਾਂ ਪਾਸੇ ਕੋਈ ਨਾ ਕੋਈ ਅਜਿਹੇ ਲੋਕ ਬੈਠੇ ਆ, ਅਜਿਹੀਆਂ ਏਜੰਸੀਆਂ ਬੈਠੀਆਂ ਜਿਨ੍ਹਾਂ ਤੋਂ ਕੋਈ ਚੰਗਾ ਕੰਮ ਤਾਂ ਹੋਣਾ ਨਹੀਂ, ਮਾੜੇ ਕੰਮ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਡੱਲੇਵਾਲ ਸਾਹਿਬ 49ਵਾਂ ਦਿਨ ਦੇ ਵਿੱਚ ਉਹਨਾਂ ਦਾ ਮਰਨ ਵਰਤ ਪਹੁੰਚ ਗਿਆ। ਕੁਝ ਸੁਹਿਰਦ ਕਿਸਾਨ ਆਗੂਆਂ ਨੇ ਕਿਹਾ ਵੀ ਕਿਤੇ ਭਾਣਾ ਹੀ ਨਾ ਵਰਤ ਜੇ ਕੋਈ, ਅਸੀਂ ਤਾਂ ਅਰਦਾਸ ਕਰਾਂਗੇ ਕਿ ਡੱਲੇਵਾਲ ਸਾਹਿਬ ਦੀ ਉਮਰ ਵੱਡੀ ਹੋਵੇ, ਪਰ ਉਹ ਵੀ ਸਮਝਣ ਕੁਛ। ਜੇ ਭਵਿੱਖ ਦੇ ਵਿੱਚ ਇਹ ਸਹੀ ਤੁਰਦਾ ਰਿਹਾ ਤਾਂ 13 ਜਨਵਰੀ 2025 ਇੱਕ ਇਤਿਹਾਸਕ ਦਿਨ ਹੋ ਨਿਬੜੇਗਾ। ਸਾਡੇ ਵੀ ਲੋਕਾਂ ਦੇ ਵਿੱਚ ਜਿਹੜੇ ਖਾਸ ਕਰ ਮੀਡੀਆ ਨਾਲ ਸੰਬੰਧਿਤ ਹਨ, ਇਹਦੇ ਵਿੱਚ ਕਈ ਇਹੋ ਜਿਹੇ ਸੱਜਣ ਆ ਗਏ ਨੇ ਜਿਨ੍ਹਾਂ ਨੂੰ ਮਾੜੀ ਜਿਹੀ ਕੋਈ ਚੀਜ਼ ਮਿਲੇ ਉਹਦਾ ਬਤੰਗੜ ਬਣਾ ਦੇਣਗੇ। ਅੱਜ ਇਹ ਮੀਟਿੰਗ ਚੱਲੀ, ਉਹਨਾਂ ਨੇ ਦੱਸਿਆ ਕਿ ਸਾਡੀ ਬਿਲਕੁਲ ਸਹਿਮਤੀ ਬਣ ਗਈ ਹੈ। 18 ਨੂੰ ਮੀਟਿੰਗ ਫੇਰ ਰੱਖ ਲਈ ਇਹਨਾਂ ਨੇ ਤੇ 26 ਦਾ ਟਰੈਕਟਰ ਮਾਰਚ ਸਾਂਝੇ ਤੌਰ ਤੇ ਪਹਿਲੇ ਐਲਾਨ ਕਰ ਚੁੱਕੇ ਨੇ।
ਮਨਪ੍ਰੀਤ ਸਿੰਘ ਇਆਲੀ, ਜੋ ਕਿ ਅਕਾਲੀ ਦਲ ਤੋਂ ਥੋੜੇ ਨਾਰਾਜ਼ ਵੀ ਨੇ ਤੇ ਦੂਰ ਦਿਖਾਈ ਦਿੰਦੇ ਨੇ। ਹਾਲਾਂਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਆ ਅਕਾਲੀ ਦਲ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਨਵੀਂ ਭਰਤੀ ਕੀਤੀ ਜਾਵੇ ਤੇ ਉਹਨਾਂ ਦੀ ਰਾਜਸਥਾਨ ਦੇ ਵਿੱਚ ਡਿਊਟੀ ਲੱਗੀ ਹੈ ਵੀ ਤੁਸੀਂ ਉੱਥੇ ਦੇ ਆਗੂ ਨੂੰ ਭਰਤੀ ਕਰੋ।
ਕਹਿੰਦੇ ਆ ਨਾ ਕਿ ਰੱਸੀ ਸੜ ਗਈ ਪਰ ਬਲ ਨਹੀਂ ਗਿਆ। ਜਾ ਕੇ ਉੱਥੇ ਅਕਾਲੀ ਦਲ ਨੇ ਕਹਿੰਦੇ ਜੀ ਕੁਝ ਤਾਂ ਛੱਡ ਹੀ ਦਿੱਤੇ ਨਾ। 7 ਮੈਂਬਰੀ ਕਮੇਟੀ ਦੇ ਵਿੱਚ ਇਆਲੀ ਸਾਹਿਬ ਵੀ ਨੇ, ਜਥੇਦਾਰ ਸਾਹਿਬ ਨੇ ਬਣਾਈ ਹੈ ਅਕਾਲ ਤਖਤ ਸਾਹਿਬ ਤੋਂ, ਤੇ ਇਹ ਸੱਜਣ ਜਾ ਕੇ ਕਹਿੰਦੇ ਅਸੀਂ ਤਾਂ ਆਪਣੇ ਤਰੀਕੇ ਨਾਲ ਕਰਾਂਗੇ। ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਸੁਧਾਰ ਲਹਿਰ ਵਾਲੇ ਆਗੂ ਨੇ, ਸੰਤਾ ਸਿੰਘ ਮਹਿਤਪੁਰੀ ਦੀ ਲਾਤੀ, ਉਹਦੀ ਲਾਤੀ, ਇਹ ਕਰਦੇ ਕੀ ਨੇ? ਇਹਨਾਂ ਨੂੰ ਹੁਣ ਤੱਕ ਸਬਕ ਕਿਉਂ ਨਹੀਂ ਆਇਆ?
ਕਾਂਗਰਸ ਪ੍ਰਧਾਨ ਨੇ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚੇ ਸੀ ਤੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਈ ਅਹਿਮ ਮੁੱਦੇ ਤੇ ਚਰਚਾ ਕੀਤੀ ਹੈ, ਜਿਵੇਂ ਪੰਜਾਬ ਦੇ ਵਿੱਚ ਕਹਿੰਦੇ ਅਮਨ ਕਾਨੂੰਨ ਦੀ ਸਥਿਤੀ ਆ ਉਹ ਠੀਕ ਨਹੀਂ ਹੈ, ਕੱਲਾ ਕੱਲਾ ਦੁਕਾਨਦਾਰ ਜਾਣਦਾ, ਥਾਣੇ ਸੇਫ ਨਹੀਂ ਹੈਗੇ ਆਪਣੇ ਇੱਥੇ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਮਾਘੀ ਦੇ ਮੇਲੇ ਤੇ ਜਥੇਦਾਰ ਸਾਹਿਬ ਵੱਲੋਂ ਕਿਹਾ ਗਿਆ ਸੀ ਵੀ ਸਿਆਸੀ ਕਾਨਫਰੰਸਾਂ ਨਾ ਕੀਤੀਆਂ ਜਾਣ ਤੇ ਅਸੀਂ ਨਹੀਂ ਕਰਦੇ, ਤੇ ਕਿਸਾਨਾਂ ਨੂੰ ਵੀ ਕਿਹਾ ਹੈ ਕਿ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ।
ਉਹਨਾਂ ਦਾ ਸਹੁਰਿਆਂ ਦਾ ਪਿੰਡ ਵੀ ਮੁਕਤਸਰ 'ਚ ਹੀ ਹੈ, ਆ ਕੋਠੀ ਹੈ ਜਿਹੜੀ ਮੁਕਤਸਰ ਸ਼ਹਿਰ 'ਚ ਹੀ ਹੈ, ਤੇ ਅੱਜ ਉੱਥੇ ਨਤਮਸਤਕ ਹੋਣਗੇ।
ਜੀ।
ਰੁਝੇਵੇਂ ਹੁੰਦੇ ਆ ਬੰਦੇ ਦੇ, ਬੰਦਾ ਕਹਿੰਦਾ ਚਲੋ ਇੱਕ ਦਿਨ ਪਹਿਲਾਂ ਹੀ ਆਪਾਂ ਨਤਮਸਤਕ ਹੋਈਏ, ਕਿਉਂਕਿ ਅੱਜ ਪੂਰਨਮਾਸ਼ੀ ਹੈ। ਸਾਰੀਆਂ ਸਿਆਸੀ ਪਾਰਟੀਆਂ ਦਾ ਕੋਈ ਵੀ ਬੰਦਾ ਪਹਿਲਾਂ ਉਹ ਮੱਥਾ ਟੇਕਦਾ। ਇਹ ਤਾਂ ਉਲਟੀ ਗੰਗਾ ਭੋਏ ਨੂੰ ਆ ਬਾਦਲ ਦਲ ਵਾਲਿਆਂ ਦੀ ਹੈ ਕਿ ਤੁਸੀਂ ਪਹਿਲਾਂ ਸਾਡੀ ਰੈਲੀ 'ਚ ਆਇਓ, ਇਹ ਵੱਡੀ ਹੈ।
ਜੀ
40 ਮੁਕਤਿਆਂ ਨੂੰ ਨਤਮਸਤਕ ਹੋਣਾ ਕੋਈ ਤਰਜੀਹ ਨਹੀਂ। ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ 40 ਮੁਕਤਿਆਂ ਦੀ ਧਰਤੀ ਹੈ, ਮੈਂ ਨਤਮਸਤਕ ਹੋਣਾ ਆ। ਅੱਜ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਬਹੁਤ ਵਿਗੜ ਚੁੱਕੀ ਹੈ। ਭਗਵੰਤ ਮਾਨ ਜੀ ਤਾਂ ਉਹ ਸੀਟ ਤੇ ਬੈਠੇ ਨੇ, ਮੁੱਖ ਮੰਤਰੀਸ਼ਿਪ ਕਿਤੋਂ ਹੋਰ ਹੀ ਚੱਲਦੀ ਹੈ। ਤੁਸੀਂ ਇੱਕ ਹੋਰ ਯਾਦ ਕਰੋ, ਇਹਨਾਂ ਦੇ ਇੱਕ ਚੇਅਰਮੈਨ ਸੀ ਬਲਵਿੰਦਰ ਬਿੱਟੂ ਜੀ, ਅਨੁਸੂਚਿਤ ਜਾਤੀ ਕਮਿਸ਼ਨ ਦੇ, ਉਹ ਅਸਤੀਫਾ ਦੇ ਗਏ।
ਜੀ, ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰਾਂ ਪ੍ਰੋਗਰਾਮ ਇੱਕ ਮੇਰੀ ਵੀ ਸੁਣੋ ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਕੁਝ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਹਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ ਜਸਪਾਲ ਸਿੰਘ ਢਿੱਲੋਂ ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ ਹਾਂ। ਢਿੱਲੋਂ ਸਾਹਿਬ, ਸਵਾਗਤ ਹੈ ਪ੍ਰੋਗਰਾਮ ਦੇ ਵਿੱਚ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ
ਜੀ। ਢਿੱਲੋਂ ਸਾਹਿਬ, ਪਹਿਲਾਂ ਤਾਂ ਤੁਹਾਨੂੰ ਤੇ ਦਰਸ਼ਕਾਂ ਨੂੰ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ। ਲੋਕੀ ਲੋਹੜੀ ਦਾ ਆਨੰਦ ਮਾਣ ਰਹੇ ਨੇ ਤੇ ਸਾਡਾ ਪ੍ਰੋਗਰਾਮ ਵੀ ਦੇਖ ਰਹੇ ਨੇ। ਢਿੱਲੋਂ ਸਾਹਿਬ।
ਦੇਖੋ, ਲੋਹੜੀ ਦਾ ਆਨੰਦ ਤਾਂ ਮਾਣਨਾ ਅਜੇ ਸ਼ੁਰੂ ਕਰਨਾ ਹੈ ਕਿਉਂਕਿ ਸ਼ਾਮ ਵੇਲੇ ਦਾ ਸਮਾਂ ਹੁੰਦਾ ਹੈ
ਜੀ, ਜੀ,
ਹਾਲੇ ਤਾਂ ਖਰੀਦਦਾਰੀ ਕਰ ਰਹੇ ਨੇ। ਹੁਣ ਉਹ ਪੁਰਾਣਾ ਲੋਹੜੀ ਵਾਲਾ ਕੰਮ ਤਾਂ ਰਿਹਾ ਨਹੀਂ। ਮੈਨੂੰ ਯਾਦ ਹੈ ਜਦੋਂ ਛੋਟੇ ਛੋਟੇ ਹੁੰਦੇ ਸੀ, ਸਿਰ ਤੇ ਚੱਕੇ ਉਹਨੇ ਟੋਕਰੇ ਜਾਂ ਬੋਰੀਆਂ, ਘਰ ਘਰ ਤੋਂ ਪਾਥੀ ਮੰਗਣਾ, ਨਾਲ ਬੋਲਣਾ ਦੇ ਮਾਈ ਪਾਥੀ ਤੇਰਾ ਪੁੱਤ ਚੜੂਗਾ ਹਾਥੀ।
ਜੀ,
ਜੇ ਕੋਈ ਨਾ ਦਿੰਦਾ ਤਾਂ ਉਹਨੂੰ ਕੋਈ ਪੁੱਠਾ ਜਿਹਾ ਸਲੋਗਨ ਪੜ੍ਹਿਆ ਹੋਣਾ ਹੈ ਨਾ। ਤੇ ਦੂਜਾ ਇਹਦੇ ਵਿੱਚ ਉਹ ਪੜ੍ਹਿਆ ਜਾਂਦਾ, ਸੁੰਦਰ ਮੁੰਦਰੀਏ ਤੇਰਾ ਕੌਣ ਵਿਚਾਰਾ ਹੋ, ਦੁੱਲਾ ਭੱਟੀ ਵਾਲਾ ਹੋ, ਦੁੱਲੇ ਨੇ ਸ਼ੱਕਰ ਪਾਈ ਹੋ, ਹੈ ਨਾ, ਉਹ ਸਾਰਾ ਉਹਦੇ 'ਚ ਆਉਂਦਾ ਸੀ।
ਜੀ
ਦੁੱਲਾ ਉਸ ਵੇਲੇ ਦਾ ਪਾਕਿਸਤਾਨ ਦਾ ਇੱਕ ਲੋਕ ਨਾਇਕ ਸੀ ਜਿਹੜਾ ਗਰੀਬਾਂ ਦੀ, ਮਜਲੂਮਾਂ ਦੀ ਬਕਾਇਦਾ ਤੌਰ ਦੇ ਉੱਤੇ ਰੱਖਿਆ ਕਰਕੇ ਉਹਨਾਂ ਦੇ ਹੱਥ ਪੀਲੇ ਕੁੜੀਆਂ ਦੇ ਕਰਾਉਂਦਾ ਤੇ ਉਹਨਾਂ ਨੂੰ ਤੋਰਦਾ।
ਜੀ,
ਔਰ ਉਹਦੀ ਦਹਿਸ਼ਤ ਵੀ ਇੰਨੀ ਸੀ ਕਿ ਜਿਹੜੀ ਕੁੜੀ ਦੁੱਲੇ ਦੇ ਹੱਥੋਂ ਡੋਲੀ 'ਚ ਬਹਿ ਗਈ, ਅੱਗੇ ਸਹੁਰਾ ਪਰਿਵਾਰ 'ਚ ਫਿਰ ਜੁਰਤ ਨਹੀਂ ਸੀ ਕਿਸੇ ਦੀ ਉਹਨੂੰ ਕੁਝ ਕਹਿ ਜਾਵੇ, ਉਹ ਭਾਈ ਧਿਆਨ ਰੱਖੀ, ਇਹ ਦੁੱਲੇ ਦੇ ਉਹ ਹੈ ਕਿ ਦੁੱਲਾ ਨਾ ਆ ਜੇ।
ਜੀ।
ਸੋ ਲੋਕ ਨਾਇਕ ਸੀ ਉਹ। ਜਿਵੇਂ ਇੱਧਰ ਪੰਜਾਬ ਦੇ ਵਿੱਚ ਜੱਟ ਜਿਉਣਾ ਮੌੜ ਸੀ, ਜੋ ਅਮੀਰਾਂ ਨੂੰ ਲੁੱਟਦਾ ਸੀ ਤਾਂ ਗਰੀਬ ਮਜਲੂਮਾਂ ਦੀ ਰੱਖਿਆ ਵੀ ਕਰਦਾ ਹੁੰਦਾ ਸੀ। ਪੁਰਾਣੇ ਜ਼ਮਾਨੇ 'ਚ ਕਹਿੰਦੇ ਆ ਕਿ ਜਿਹੜੇ ਸੂਰਮੇ ਹੁੰਦੇ ਆ, ਕਹਿੰਦਾ ਮਾਣਕ ਸਾਹਿਬ ਦਾ ਇੱਕ ਗੀਤ ਹੈ, ਸਦਾ ਸੂਰਮੇ ਸਮਝਣ ਧੀ ਤੇ ਭੈਣ ਬਗਾਨੀ ਨੂੰ। ਸੋ ਅੱਜ ਲੋਹੜੀ ਹੈ, ਆਪਾਂ ਇਹੀ ਬੇਨਤੀ ਕਰਦੇ ਹਾਂ ਕਿ ਤੁਸੀਂ ਜਿੰਨਾ ਭਾਵਨਾਵਾਂ ਦੇ ਨਾਲ ਇਹ ਤਿਉਹਾਰ ਬਣੇ ਆ, ਉਹਨਾਂ ਦੇ ਨਾਲ ਹੀ ਕੱਲ੍ਹ ਨੂੰ ਮਾਘੀ ਹੈ। ਮਾਘੀ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜੇ ਸਿੰਘ 40 ਗੁਰੂ ਸਾਹਿਬ ਨੂੰ ਬਦਾਵਾ ਦੇ ਗਏ ਸੀ, ਆ ਘਰੇ ਪਹੁੰਚ ਗਏ, ਅੱਗੇ ਮਾਈ ਭਾਗੋ ਤੇ ਹੋਰਾਂ ਨੇ ਉਹਨਾਂ ਨੂੰ ਲਾਹਨਤਾਂ ਪਾਈਆਂ ਕਿ ਗੁਰੂ ਦਾ ਸਾਥ ਛੱਡਿਆ ਹੋ ਤੁਸੀਂ, ਹੋ ਸਕਦੇ ਹੋ ਗੁਰੂ ਦੇ ਨਾਲ, ਘਰੇ ਬਹਿ ਕੇ ਰੋਟੀਆਂ ਬਣਾਓ, ਚੂੜੀਆਂ ਪਾਓ, ਤੇਗਾਂ ਫੜਾਓ ਸਾਨੂੰ, ਅਸੀਂ ਜਾ ਕੇ ਗੁਰੂ ਸਾਹਿਬ ਦੇ ਨਾਲ ਲੜਦੇ ਹਾਂ। ਉਹਨੂੰ 40 ਮੁਕਤੇ ਜਦੋਂ ਗੁਰੂ ਸਾਹਿਬ ਉਹਨਾਂ ਦੇ ਕੋਲ ਪਹੁੰਚੇ ਤਾਂ ਮਹਾਂ ਸੇ ਉਹਨਾਂ ਦੇ ਵਿੱਚੋਂ ਸਹਿਕਦਾ ਸੀ, ਉਹਦਾ ਸਿਰ ਗੋਡੇ ਤੇ ਰੱਖ ਕੇ ਗੁਰੂ ਸਾਹਿਬ ਨੇ ਕਿਹਾ, ਹਾਂ ਮਹਾਂ ਸੇ ਕੀ ਚਾਹੁੰਦਾ ਹੈ? ਕਹਿੰਦਾ ਗੁਰੂ ਸਾਹਿਬ ਸਾਨੂੰ ਕਿਸੇ ਪਾਸੇ ਕੋਈ ਛੁਟਕਾਰਾ ਨਹੀਂ ਮਿਲ ਰਿਹਾ, ਤੁਹਾਨੂੰ ਜਿਹੜਾ ਬਦਾਵਾ ਦੇ ਆਏ ਅਸੀਂ ਤੁਹਾਡੇ ਗੁਰੂ ਹਾਂ, ਜਿਹੜਾ ਉੱਥੇ ਤੁਹਾਨੂੰ ਕਹਿਤਾ ਵੀ ਸਾਡਾ ਗੁਰੂ ਨਹੀਂ, ਅਸੀਂ ਤੇਰੇ ਚੇਲੇ ਨਹੀਂ, ਸਾਥੋਂ ਮਾਫੀ ਦਿਓ, ਬਦਾਵਾ ਪਾੜ ਦਿਓ। ਗੁਰੂ ਸਾਹਿਬ ਨੇ ਬਦਾਵਾ ਜਾਣੀ ਜਾਣ ਸਨ ਆਪਣੇ ਕਮਰ ਕਸੇ ਦੇ ਵਿੱਚ ਰੱਖਿਆ ਹੋਇਆ ਸੀ। ਸੋ ਮੈਂ ਬੇਨਤੀ ਕਰਾਂ, ਉਹਨਾਂ ਦੀ ਯਾਦ ਦੇ ਵਿੱਚ ਇਹ ਮੁਕਤਸਰ ਸਾਹਿਬ ਦਾ ਜੋੜ ਮੇਲ ਹੈ ਜਿਹੜਾ ਉਹ ਲੱਗਦਾ ਹੈ। ਫਤਿਹਗੜ੍ਹ ਸਾਹਿਬ ਤੇ ਜਿਹੜਾ ਇਹ ਜੋੜ ਮੇਲ ਹੈ ਮੁਕਤਸਰ ਸਾਹਿਬ ਦਾ, ਇੱਥੇ ਜਥੇਦਾਰ ਅਕਾਲ ਤਖਤ ਸਾਹਿਬ ਨੇ ਇਸੇ ਕਰਕੇ ਰਾਜਸੀ ਕਾਨਫਰੰਸਾਂ ਬੰਦ ਕਰਤੀਆਂ ਸੀ ਕਿ ਇਹ ਜਗ੍ਹਾ ਤਾਂ ਸ਼ਹਾਦਤਾਂ ਦੀ ਹੈ ਤੇ ਆ ਰਾਜਸੀ ਆਗੂ ਇੱਥੇ ਖੜ ਕੇ ਪਤਾ ਨਹੀਂ ਕਿੱਡੇ ਕਿੱਡੇ ਵੱਡੇ 5-5 6-6 ਕੁਇੰਟਲ ਦੇ ਗੱਪ ਮਾਰਦੇ ਆ ਤੇ ਇੱਥੇ ਤੁਸੀਂ ਨਾ ਕਰੋ।
ਜੀ,
ਸੋ ਕੱਲ੍ਹ ਉਹ ਹੈ, ਆਮ ਤੌਰ ਤੇ ਕਿਹਾ ਜਾਂਦਾ ਕੋਈ ਖਿਚੜੀ ਕੋਈ ਖੀਰ ਬਣਾਉਂਦਾ ਹੁੰਦਾ ਸੀ, ਉਹ ਰਿੰਨੀ ਮਾਂ ਖਾਧੀ ਤੇ ਕੱਲ੍ਹ ਨੂੰ ਆਪਣਾ ਸਿਰ ਚੰਗੀ ਤਰ੍ਹਾਂ ਧੋ ਕੇ ਆਈ।
ਜੀ,
ਆਮ ਸਾਡੇ ਘਰਾਂ ਦੇ ਵਿੱਚ ਸੀ ਕਿ ਸੋਨੇ ਦੇ ਵਾਲ ਕਰ ਭਈ ਆਪਦੇ ਨਹਾ ਜਲਦੀ ਸਵੇਰੇ, ਠੀਕ ਹੈ ਜੀ। ਇਸ ਕਰਕੇ ਇਹ ਜਿਹੜਾ ਸਮਾਂ ਉਹ ਇਤਿਹਾਸਕ ਹੈ। ਇਹਨੂੰ ਖਿਦਰਾਣੇ ਦੀ ਢਾਬ ਕਹਿੰਦੇ ਸੀ, ਜਿਹੜਾ ਮੁਕਤਸਰ ਦਾ ਏਰੀਆ, ਤੇ ਉਹਨੂੰ ਹੁਣ ਆਪਾਂ ਸਾਰੇ ਜਣੇ ਬਹੁਤ ਸਤਿਕਾਰ ਦੇ ਨਾਲ ਉਹਨਾਂ 40 ਮੁਕਤਿਆਂ ਦੀ ਸ਼ਹਾਦਤ ਦੇ ਕਾਰਨ ਮੁਕਤਸਰ ਸਾਹਿਬ ਕਹਿੰਦੇ ਹਾਂ।
ਜੀ। ਸੋ ਢਿੱਲੋਂ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ ਕਿਸਾਨਾਂ ਨੂੰ ਲੈ ਕੇ। ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕੇਂਦਰ ਦਾ ਵਿਰੋਧ ਕਰ ਰਹੇ ਨੇ, ਪਰ ਕੇਂਦਰ ਮੰਨਣ ਦਾ ਨਾਮ ਨਹੀਂ ਲੈ ਰਹੀ। ਹਾਲਾਂਕਿ ਕਿਸਾਨ ਜਥੇਬੰਦੀਆਂ ਇਕਜੁੱਟ ਨਹੀਂ ਸੀਗੀਆਂ ਜੀ, ਪਰ ਉਗਰਾਹਾਂ ਗਰੁੱਪ ਹੋ ਗਏ, ਸੰਯੁਕਤ ਕਿਸਾਨ ਮੋਰਚੇ ਵੱਲੋਂ ਕਈ ਮੀਟਿੰਗਾਂ ਕੀਤੀਆਂ ਗਈਆਂ, ਚਿੱਠੀਆਂ ਦਾ ਆਦਾਨ ਪ੍ਰਦਾਨ ਹੋਇਆ, ਪਰ ਨਾ ਕੋਈ ਸਿੱਟਾ ਨਿਕਲਿਆ। ਪਰ ਅੱਜ ਦੂਜੀ ਤੀਜੀ ਸ਼ਾਇਦ ਮੀਟਿੰਗ ਹੈ ਢਿੱਲੋਂ ਸਾਹਿਬ ਚ ਪਾਤੜਾਂ ਦੇ ਵਿੱਚ ਹੋਈ ਹੈ, ਸੰਯੁਕਤ ਕਿਸਾਨ ਮੋਰਚਾ ਤੇ ਦੋਵੇਂ ਫੋਰਮਾਂ ਦੀ, ਜੋ ਡੱਲੇਵਾਲ ਸਾਹਿਬ ਤੇ ਪੰਧੇਰ ਦਾ ਹੈ, ਤੇ ਉਹਨਾਂ ਨੇ ਫੈਸਲਾ ਕੀਤਾ ਕਿ ਅਸੀਂ ਇਕਜੁੱਟ ਹੋ ਕੇ ਚੱਲਾਂਗੇ ਜੀ ਤੇ ਅਸੀਂ ਮਜ਼ਬੂਤੀ ਵਾਸਤੇ ਕੰਮ ਕਰਾਂਗੇ, ਤੇ ਜਿਵੇਂ ਕੇਂਦਰ ਨੂੰ ਘੇਰਾ ਪਾਉਣਾ ਸਾਰੀ ਰਣਨੀਤੀ ਕੀਤੀ ਗਈ ਹੈ ਜੀ।
ਦੇਖੋ, ਇਹ ਜਿਹੜਾ 9 ਜਨਵਰੀ ਨੂੰ ਮੋਗੇ ਦੇ ਵਿੱਚ ਇੱਕ ਮਹਾ ਪੰਚਾਇਤ ਹੋਈ, ਆਪਾਂ ਕਹਿ ਸਕਦੇ ਹਾਂ ਕਿ ਉਹਦੇ ਵਿੱਚ ਜਿਹੜੀ ਪਹਿਲ ਕਦਮੀ ਕੀਤੀ ਹੈ ਉਹ ਸੰਯੁਕਤ ਕਿਸਾਨ ਮੋਰਚੇ ਨੇ ਕੀਤੀ ਹੈ। ਉਸ ਤੋਂ ਕੁਝ ਦਿਨ ਪਹਿਲਾਂ ਇਹਨਾਂ ਦੀ ਇੱਕ ਪਟਿਆਲੇ ਦੇ ਵਿੱਚ ਮੀਟਿੰਗ ਹੋਈ ਸੀ, ਜਿਹਦੇ ਵਿੱਚ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਪਹੁੰਚੇ ਸਨ। ਸਾਨੂੰ ਉਦੋਂ ਹੀ ਲੱਗਿਆ ਸੀ ਕਿ ਹੁਣ ਇਹ ਇਕੱਠੇ ਹੋਣ ਨੂੰ ਫਿਰਦੇ ਆ। ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੇ। ਪਹਿਲਾਂ ਇਹਨਾਂ ਨੂੰ ਲੱਗਿਆ ਸੀ ਕਿ ਸ਼ਾਇਦ ਅਸੀਂ ਇਕੱਲੇ ਹੀ ਆਪਣਾ ਮੋਰਚਾ ਜਿੱਤ ਲਵਾਂਗੇ, ਉਹ ਜਿੱਤਿਆ ਨਹੀਂ ਗਿਆ। ਨਾ ਜਿੱਤੇ ਜਾਣ ਦੇ ਕਾਰਨ ਦੇਖਿਆ ਇਕੱਲੇ ਇਕੱਲੇ ਰਹਾਂਗੇ, ਕੁੱਟ ਖਾਵਾਂਗੇ, ਇਕੱਠੇ ਹੋਵਾਂਗੇ, ਕਿਉਂਕਿ ਅੱਜ ਇਹਨਾਂ ਦੇ 11 ਮਹੀਨੇ ਪੂਰੇ ਹੋ ਗਏ ਨੇ ਦੋਵਾਂ ਜਥੇਬੰਦੀਆਂ ਦੇ, ਦੋਵਾਂ ਫੋਰਮਾਂ ਦੇ। ਪਾਤੜਾਂ ਦੇ ਵਿੱਚ ਅੱਜ ਮੀਟਿੰਗ ਰੱਖੀ। ਪਹਿਲਾਂ 9 ਤਰੀਕ ਤੋਂ ਬਾਅਦ 10 ਜਨਵਰੀ ਨੂੰ ਇਹ ਜਿਹੜੀ ਇਹਨਾਂ ਦੀ ਇੱਕ ਕਮੇਟੀ ਹੈ, 101 ਕਿਸਾਨਾਂ ਦਾ ਜਥਾ ਖਨੌਰੀ ਬਾਰਡਰ ਤੇ ਆਇਆ ਕਿ ਅਸੀਂ ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਣਾ ਹੈ। ਇੱਕ ਚੰਗਾ ਕਦਮ ਤੁਰਿਆ ਤੇ ਇਹ ਵੀ ਗੱਲਾਂ ਬਾਤਾਂ ਚੱਲਦੀਆਂ ਸੀ ਕਿ ਦੋਹਾਂ ਪਾਸੇ ਕੋਈ ਨਾ ਕੋਈ ਅਜਿਹੇ ਲੋਕ ਬੈਠੇ ਆ, ਅਜਿਹੀਆਂ ਏਜੰਸੀਆਂ ਬੈਠੀਆਂ ਜਿਨ੍ਹਾਂ ਤੋਂ ਕੋਈ ਚੰਗਾ ਕੰਮ ਤਾਂ ਹੋਣਾ ਨਹੀਂ, ਮਾੜੇ ਕੰਮ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਤੇ ਹੋਇਆ ਕੀ, ਉਦੋਂ ਤੈਅ ਹੋ ਗਿਆ ਕਿ ਆਪਾਂ ਦੁਬਾਰਾ ਇੱਕ ਮੀਟਿੰਗ ਕਰੀਏ ਜਿਹੜੀ 15 ਨੂੰ ਕਰਨੀ ਸੀ। ਜਿਵੇਂ ਡੱਲੇਵਾਲ ਸਾਹਿਬ 49ਵਾਂ ਦਿਨ ਦੇ ਵਿੱਚ ਉਹਨਾਂ ਦਾ ਮਰਨ ਵਰਤ ਪਹੁੰਚ ਗਿਆ, ਕੁਝ ਸੁਹਿਰਦ ਕਿਸਾਨ ਆਗੂਆਂ ਨੇ ਕਿਹਾ ਵੀ ਕਿਤੇ ਭਾਣਾ ਹੀ ਨਾ ਵਰਤ ਜੇ ਕੋਈ, ਅਸੀਂ ਤਾਂ ਅਰਦਾਸ ਕਰਾਂਗੇ ਕਿ ਡੱਲੇਵਾਲ ਸਾਹਿਬ ਦੀ ਉਮਰ ਵੱਡੀ ਹੋਵੇ, ਪਰ ਉਹ ਵੀ ਸਮਝਣ ਕੁਛ। ਇਹਨਾਂ ਨੇ ਤਰੀਕ ਰੱਖ ਲਈ ਕਿ ਆਪਾਂ 15 ਦੀ ਬਜਾਏ 13 ਨੂੰ ਕਿਉਂ ਨਾ ਕਰ ਲਈਏ। ਜੇ ਭਵਿੱਖ ਦੇ ਵਿੱਚ ਇਹ ਸਹੀ ਤੁਰਦਾ ਰਿਹਾ ਤਾਂ 13 ਜਨਵਰੀ 2025 ਇੱਕ ਇਤਿਹਾਸਕ ਦਿਨ ਹੋ ਨਿਬੜੇਗਾ।
ਅੱਜ ਇਹਨਾਂ ਨੇ ਦੁਬਾਰਾ ਮੀਟਿੰਗ ਕੀਤੀ। ਸਾਡੇ ਵੀ ਲੋਕਾਂ ਦੇ ਵਿੱਚ ਜਿਹੜੇ ਖਾਸ ਕਰ ਮੀਡੀਆ ਨਾਲ ਸੰਬੰਧਿਤ ਹੈ, ਇਹਦੇ ਵਿੱਚ ਕਈ ਇਹੋ ਜਿਹੇ ਸੱਜਣ ਆ ਗਏ ਨੇ ਜਿਨ੍ਹਾਂ ਨੂੰ ਮਾੜੀ ਜਿਹੀ ਕੋਈ ਚੀਜ਼ ਮਿਲੇ ਉਹਦਾ ਬਤੰਗੜ ਬਣਾ ਦੇਣਗੇ। ਅੱਜ ਇਹ ਮੀਟਿੰਗ ਚੱਲੀ, ਉਹਨਾਂ ਨੇ ਦੱਸਿਆ ਕਿ ਸਾਡੀ ਬਿਲਕੁਲ ਸਹਿਮਤੀ ਬਣ ਗਈ ਹੈ। 18 ਨੂੰ ਮੀਟਿੰਗ ਫੇਰ ਰੱਖ ਲਈ ਇਹਨਾਂ ਨੇ ਤੇ 26 ਦਾ ਟਰੈਕਟਰ ਮਾਰਚ ਸਾਂਝੇ ਤੌਰ ਤੇ ਪਹਿਲੇ ਐਲਾਨ ਕਰ ਚੁੱਕੇ ਨੇ। ਇੱਕ ਪਾਸੇ ਉਹ 7 ਮੈਂਬਰੀ ਇਹਨਾਂ ਦੀ ਟੀਮ ਆਈ ਸੀ, ਜਿਹੜੇ ਰਾਜੇਵਾਲ ਸਾਹਿਬ ਹੋਰਾਂ ਦਾ ਗਰੁੱਪ ਹੈ, ਪੰਧੇਰ ਸਾਹਿਬ ਆਪਣਾ ਮਾਫ ਕਰਨਾ ਦੂਸਰੇ ਉਗਰਾਹਾਂ ਸਾਹਿਬ, ਦੂਜੇ ਪਾਸੇ ਉਹਨਾਂ ਦਾ 10 ਮੈਂਬਰੀ ਹੈ, ਜਿਹਦੇ ਵਿੱਚ ਉਹਨਾਂ ਦੇ ਆਗੂ, ਜਿਹਦੇ ਵਿੱਚ ਪੰਧੇਰ ਸਾਹਿਬ ਵੀ, ਇਹ ਜਿਹੜੇ ਮਿਸਟਰ ਕੋਟੜਾ ਨੇ ਉਹ ਤੇ ਹੋਰ ਆਗੂ, ਦੂਜੇ ਪਾਸੇ ਆਪਾਂ ਪਹਿਲਾਂ ਗੱਲ ਕਰ ਹੀ ਚੁੱਕੇ ਹਾਂ ਉਹ ਸਾਰੇ ਇਕੱਠੇ ਹੋ ਕੇ ਆਏ।
ਜੀ,
ਅੱਜ ਇਹਨਾਂ ਦੀ ਬਹੁਤ ਵਧੀਆ ਤਰੀਕੇ ਦੇ ਨਾਲ ਕਹਿੰਦੇ ਸਾਡੀ ਮੀਟਿੰਗ ਹੋਈ ਹੈ। ਰਾਜੇਵਾਲ ਸਾਹਿਬ ਨੂੰ ਉੱਠ ਕੇ ਜਾਣਾ ਪੈ ਗਿਆ, ਇਹਨਾਂ ਨੇ ਬਤੰਗੜ ਰਾਜੇਵਾਲ ਸਾਹਿਬ ਦਾ ਬਣਾਤਾ। ਲਓ ਰਾਜੇਵਾਲ ਵਿੱਚੇ ਮੀਟਿੰਗ ਛੱਡ ਕੇ ਤੁਰਦਾ ਬਣਿਆ, ਪਤਾ ਹੁੰਦਾ ਨਹੀਂ। ਪਤਾ ਲੱਗਿਆ ਕਿ ਰਾਜੇਵਾਲ ਸਾਹਿਬ ਨੂੰ ਚੱਲਦੀ ਮੀਟਿੰਗ ਦੇ ਵਿੱਚ ਕੋਈ ਘਰੇਲੂ ਫੋਨ ਆ ਗਿਆ। ਅਸੀਂ ਤਾਂ ਅਰਦਾਸ ਕਰਦੇ ਹਾਂ ਕਿ ਸਭ ਸੁੱਖ ਹੋਵੇ, ਆਪਾਂ ਸਾਰੇ ਸਮਾਜਿਕ ਜੀਵ ਹੈ ਤੇ ਕਿਸੇ ਦਾ ਵੀ ਕੋਈ ਕੰਮ ਧੰਦਾ ਹੋ ਸਕਦਾ ਹੈ, ਜਿਹਦੇ ਕਰਕੇ ਰਾਜੇਵਾਲ ਸਾਹਿਬ ਨੂੰ ਜਾਣਾ ਪੈ ਗਿਆ। ਉਹ ਬਾਕੀਆਂ ਨੂੰ ਕਹਿ ਗਏ ਸੀ ਕਿ ਤੁਸੀਂ ਜਾਰੀ ਰੱਖੋ, ਕਿਉਂਕਿ ਉੱਥੇ ਸਰਦਾਰ ਜੋਗਿੰਦਰ ਸਿੰਘ ਉਗਰਾਹਾਂ ਬਹੁਤ ਧੜੱਲੇਦਾਰ, ਪਰ ਜਿਹੜੀ ਭੂਮਿਕਾ ਇਸ ਵੇਲੇ ਇਹਨਾਂ ਨੇ ਉਗਰਾਹਾਂ ਸਾਹਿਬ ਨੇ ਨਿਭਾਈ ਹੈ, ਉਹ ਕਹਿੰਦੇ ਵੀ ਹੁਣ ਕੋਈ ਚਾਰਾ ਨਹੀਂ ਹੈਗਾ, ਆਪਾਂ ਨੂੰ ਇਕੱਠੇ ਹੋਣਾ ਚਾਹੀਦਾ। ਜਿਸ ਤਰੀਕੇ ਦੇ ਨਾਲ ਡੱਲੇਵਾਲ ਸਾਹਿਬ ਆਪਣੀ ਜ਼ਿੰਦਗੀ ਦੇਣ ਤੇ ਬੈਠੇ ਨੇ, ਕਈਆਂ ਨੇ ਇਹ ਵੀ ਗੱਲ ਕਹੀ ਪਹਿਲਾਂ ਕਿ ਜਦੋਂ ਜੇ ਮੰਨ ਲਓ ਡੱਲੇਵਾਲ ਸਾਹਿਬ ਨਾਲ ਕੁਝ ਵਾਪਰ ਗਿਆ, ਮੁੜ ਕੇ ਭੋਗਾਂ ਤੇ ਜਾ ਕੇ ਸਿਰਫ ਉਹਨਾਂ ਦੀ ਉਪਮਾ ਹੀ ਕਰੋਗੇ, ਕਿਹੜੇ ਮੂੰਹ ਨਾਲ ਜਾਓਗੇ? ਹੁਣ ਇਕੱਠੇ ਹੋ ਗਏ ਨੇ। ਮੈਂ ਸਮਝਦਾ ਕਿ ਇਹਨਾਂ ਦੇ ਇਕੱਠੇ ਹੋਣ ਦੇ ਨਾਲ ਹੀ ਤੁਸੀਂ ਦੇਖਿਓ ਬਹੁਤ ਸਾਰਾ ਫਰਕ ਪੈ ਜਾਣਾ ਹੈ। ਔਰ ਜੇ ਦੂਜੇ ਰਾਜਾਂ ਦੀਆਂ ਜਥੇਬੰਦੀਆਂ ਇਹਨਾਂ ਨੇ ਇਕੱਠੀਆਂ ਕਰ ਲਈਆਂ ਤਾਂ ਜਿਹੜਾ ਹਰਿਆਣੇ ਵਾਲੇ ਰੋਕਦੇ ਆ ਨਾ, ਕਿਹੜੇ ਬਾਗ ਦੀ ਮੂਲੀ ਹੈ, ਜਦੋਂ ਦੋਨਾਂ ਪਾਸਿਓਂ ਫੌਜਾਂ ਭਾਰੀ ਹੋ ਜਾਣ ਔਰ ਸਾਂਝੇ ਤੌਰ ਤੇ ਸਾਰੇ ਭਾਰਤ ਦੇ ਵਿੱਚ ਮੋਰਚਾ ਵਿੱਢ ਲਿਆ ਜਾਵੇ, ਤਾਂ ਮਤ ਸਮਝੋ ਤੁਸੀਂ ਆ ਸ਼ੰਭੂ ਜਾਂ ਖਨੌਰੀ ਦੇ ਉੱਤੇ ਇਹਨਾਂ ਕਿਸਾਨਾਂ ਨੂੰ ਰੋਕੋਗੇ। ਲੋਕਤੰਤਰ ਦੇ ਵਿੱਚ ਇਹ ਬਿਲਕੁਲ ਉਲੰਘਣਾ ਹੈ। ਲੋਕਤੰਤਰ ਇਸ ਚੀਜ਼ ਦਾ ਅਧਿਕਾਰ ਦਿੰਦਾ ਹੈ ਕਿ ਤੁਸੀਂ ਉਹਨਾਂ ਦੀ ਭਾਵੇਂ ਉਹ ਜਿੰਦਾਬਾਦ ਮੁਰਦਾਬਾਦ ਹੀ ਕਰਨ, ਉਹਨਾਂ ਨੂੰ ਰੋਕ ਨਹੀਂ ਸਕਦੇ। ਉਹ ਦੇਸ਼ ਦੇ ਕਿਸੇ ਕੋਨੇ 'ਚ ਜਾ ਕੇ ਬੈਠ ਜਾਣ, ਪਰ ਸ਼ਾਂਤੀਪੂਰਵਕ, ਅਸ਼ਾਂਤੀ ਨਾ ਹੋਵੇ।
ਸੋ ਫਿਰ ਜਾਂ ਕਿਹੜੇ ਮਸਲੇ ਦਾ ਹੱਲ ਨਹੀਂ ਜਿਹੜਾ ਸੰਵਾਦ ਰਾਹੀਂ ਹੱਲ ਨਹੀਂ ਹੁੰਦਾ, ਕਿਰਪਾ ਕਰੋ ਉਹਨਾਂ ਦੀ ਗੱਲ ਸੁਣੋ। ਉਹ ਵੀ ਦੂਜੀ ਵਾਰ ਸਰਦੀ ਆ ਗਈ ਹੈ ਤੇ ਉਹ ਅਜੇ ਅਡੋਲ ਤੌਰ ਤੇ ਉੱਤੇ ਇਹਨਾਂ ਮੋਰਚਿਆਂ ਤੇ ਬੈਠੇ ਹੈ। ਕੇਂਦਰ ਦੀ ਸਰਕਾਰ ਨੂੰ ਤੇ ਸਾਡੀ ਸੂਬਾ ਸਰਕਾਰ ਨੂੰ ਚਾਹੀਦਾ ਕਿ ਆਪ ਗੱਲ ਕਰੋ, ਕੇਂਦਰ ਨਾਲ ਗੱਲ ਕਰਾਉਣ ਦੇ ਵਿੱਚ ਇੱਕ ਪੁਲ ਦਾ ਕੰਮ ਕਰੋ। ਸਰਕਾਰਾਂ ਦੇ ਕੰਮ ਇਹੋ ਹੀ ਹੁੰਦੇ ਆ। ਅੱਜ ਉਹਨਾਂ ਨੇ 18 ਤਰੀਕ ਦੀ ਦੁਬਾਰਾ ਮੀਟਿੰਗ ਹੈ, ਟਰੈਕਟਰ ਮਾਰਚ ਵਾਸਤੇ ਬਿਲਕੁਲ ਸਹਿਮਤ ਹੋ ਗਏ, ਕਈ ਹੋਰ ਗੱਲਾਂ ਵਾਸਤੇ ਵੀ ਸਹਿਮਤ ਹੋਏ ਨੇ। ਜਦੋਂ ਨੇੜੇ ਲੱਗਣਾ ਹੋਵੇ ਤਾਂ ਪਹਿਲਾਂ ਇਹ ਗੱਲ ਹੋ ਗਈ ਤੇ ਫਿਰ 18 ਦੀ ਤਰੀਕ ਦੀ ਫੇਰ ਮੀਟਿੰਗ ਹੈ। ਲੱਗਦਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹ ਸਾਰਾ ਸਿਸਟਮ ਇੱਕ ਚੰਗੇ ਵਾਲੇ ਪਾਸੇ ਨੂੰ ਹੀ ਜਾਵੇਗਾ।
ਜੀ ਸੋ ਸਾਹਿਬ, ਹੁਣ ਗੱਲ ਕਰਦੇ ਹਾਂ ਜੀ ਵਿਧਾਇਕ ਨੇ ਜੀ ਮਨਪ੍ਰੀਤ ਸਿੰਘ ਇਆਲੀ, ਜੋ ਕਿ ਅਕਾਲੀ ਦਲ ਤੋਂ ਥੋੜੇ ਨਾਰਾਜ਼ ਵੀ ਨੇ ਤੇ ਦੂਰ ਦਿਖਾਈ ਦਿੰਦੇ ਨੇ। ਹਾਲਾਂਕਿ ਜਿਹੜੀ 7 ਮੈਂਬਰੀ ਕਮੇਟੀ ਬਣਾਈ ਗਈ ਆ ਅਕਾਲੀ ਦਲ ਦੇ ਵਿੱਚ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ ਕਿਹਾ ਸੀ ਨਵੀਂ ਭਰਤੀ ਕੀਤੀ ਜਾਵੇ ਤੇ ਉਹਨਾਂ ਦੀ ਰਾਜਸਥਾਨ ਦੇ ਵਿੱਚ ਡਿਊਟੀ ਲੱਗੀ ਆ ਵੀ ਤੁਸੀਂ ਉੱਥੇ ਦੇ ਆਗੂ ਨੂੰ ਭਰਤੀ ਕਰੋ ਜੀ।
ਜਿਹੜੇ ਕਹਿੰਦੇ ਆ ਨਾ ਕਿ ਰੱਸੀ ਸੜ ਗਈ ਪਰ ਬਲ ਨਹੀਂ ਗਿਆ, ਜਾ ਕੇ ਉੱਥੇ ਅਕਾਲੀ ਦਲ ਨੇ ਕਹਿੰਦੇ ਜੀ ਕੁਝ ਤਾਂ ਛੱਡ ਹੀ ਦਿੱਤੇ ਨਾ, ਇਹਨਾਂ ਦੀ ਡਿਊਟੀ ਲਾਤੀ ਜਿਹੜੇ ਇੱਧਰਲੇ ਪਾਸੇ ਸਨ। 7 ਮੈਂਬਰੀ ਕਮੇਟੀ ਦੇ ਵਿੱਚ ਇਆਲੀ ਸਾਹਿਬ ਵੀ ਨੇ, ਜਥੇਦਾਰ ਸਾਹਿਬ ਨੇ ਬਣਾਈ ਹੈ ਅਕਾਲ ਤਖਤ ਸਾਹਿਬ ਤੋਂ, ਤੇ ਇਹ ਸੱਜਣ ਜਾ ਕੇ ਕਹਿੰਦੇ ਅਸੀਂ ਤਾਂ ਆਪਣੇ ਤਰੀਕੇ ਨਾਲ ਕਰਾਂਗੇ। ਕਹਿੰਦੇ ਇਆਲੀ ਸਾਹਿਬ ਰਾਜਸਥਾਨ ਨੂੰ ਦੇਖਣਗੇ, ਐਵੇਂ ਜਿਵੇਂ ਕੋਈ ਜੰਮੂ ਕਸ਼ਮੀਰ, ਕੋਈ ਹਿਮਾਚਲ, ਇਹਨਾਂ ਦੀਆਂ ਡਿਊਟੀਆਂ ਜਿਹੜੀਆਂ ਸੁਧਾਰ ਲਹਿਰ ਵਾਲੇ ਆਗੂ ਨੇ, ਸੰਤਾ ਸਿੰਘ ਮਹਿਤਪੁਰੀ ਦੀ ਲਾਤੀ, ਉਹਦੀ ਲਾਤੀ। ਇਹ ਕਰਦੇ ਕੀ ਨੇ? ਇਹਨਾਂ ਨੂੰ ਹੁਣ ਤੱਕ ਸਬਕ ਕਿਉਂ ਨਹੀਂ ਆਇਆ? ਆਮ ਲੋਕ ਸਾਰੇ ਵੇਖ ਪਏ ਨੇ ਵੀ ਕਰਦੇ ਕੀ ਨੇ। ਜਿੱਥੋਂ ਤੱਕ ਅਕਾਲੀ ਦਲ ਦਾ ਹਾਲਾਤ ਲੈ ਗਏ ਕਿ ਐਦੂੰ ਵੀ ਥੱਲੇ ਲੈ ਕੇ ਜਾਣਾ, ਚੜ੍ਹਾਈ ਵਾਲੀ ਗੱਲ ਤਾਂ ਕੋਈ ਲੱਗਣੀ ਨਹੀਂ। ਮਨਪ੍ਰੀਤ ਇਆਲੀ ਨੇ ਉੱਥੇ ਕੀ ਕਿਹਾ ਕਿ ਜੀ ਆ ਜਿਹੜੀ ਆ ਸੱਜਣ ਬੈਠੇ ਸੁਖਬੀਰ ਸਿੰਘ ਵਾਲੇ ਇਆਲੀ ਸਾਹਿਬ ਨੂੰ ਪਹਿਲਾਂ ਤੁਸੀਂ ਸਾਰੇ ਇਕੱਠੇ ਹੋ ਕੇ ਰਲ ਕੇ ਕਹਿ ਦਿਓ, ਇਆਲੀ ਸਾਹਿਬ ਤਾਂ ਕੱਲ੍ਹ ਦੇ ਆ, ਆ ਜਿਹੜਾ ਚੀਮਾ ਜਾਂ ਇਸ ਤੋਂ ਵੱਡੇ ਹੋਰ ਬੈਠੇ ਨੇ, ਇਹ ਆਪਦੇ ਆਪ ਨੂੰ ਬਹੁਤ ਸੀਨੀਅਰ ਕਹਿੰਦੇ ਆ, ਤੁਸੀਂ ਜਾਓ ਰਾਜਸਥਾਨ, ਸਿਰਫ ਖਾਨਾ ਪੂਰਤੀ ਵਾਸਤੇ ਰਾਜਸਥਾਨ, ਉੱਥੇ ਆਏ ਕੀ ਤੁਹਾਡਾ? ਇਹ ਪਿੱਛੇ 2012 ਦੇ ਵਿੱਚ ਜਦੋਂ ਦੂਜੀ ਵਾਰ ਜਿੱਤ ਗਏ ਤਾਂ ਪੈਰ ਛੱਡ ਤੇ ਜ਼ਮੀਨ ਤੋਂ, ਕੌਮੀ ਜਨਰਲ ਸਕੱਤਰ, ਕੌਮੀ ਪ੍ਰਧਾਨ, ਕੌਮੀ ਫਲਾਨਾ, ਕੌਮੀ ਢਿਮਕਾ। ਤੇ ਜੇ ਇੰਨਾ ਕੁਝ ਕੌਮੀ ਦੇ ਵਿੱਚ ਹੈਗੇ ਦਿੱਲੀ, ਤੇ ਦਿੱਲੀ ਫਿਰ ਚੋਣ ਲੜਨ ਵਾਸਤੇ ਕਾਹਤੋਂ ਛੱਡਤੀ? ਲੜਦੇ ਪਤਾ ਲੱਗਦਾ ਨਾ ਦਿੱਲੀ 'ਚ ਕੁਛ ਹੈ ਇਹਨਾਂ ਦਾ, ਨਾ ਹਰਿਆਣੇ 'ਚ ਹੈ, ਨਾ ਹਿਮਾਚਲ, ਜੰਮੂ ਕਸ਼ਮੀਰ, ਰਾਜਸਥਾਨ। ਇਹ ਆਈ ਸਾਹਿਬ ਕੀ ਕਹਿੰਦੇ ਆ? ਉਹ ਕਹਿੰਦੇ ਭਾਈ ਸਾਹਿਬ ਮੇਰੀ ਡਿਊਟੀ ਲਾਈ ਸੀ 7 ਮੈਂਬਰੀ ਕਮੇਟੀ 'ਚ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਨੇ, ਮੈਂ ਤਾਂ ਉਹਨਾਂ ਦਾ ਹੁਕਮ ਉਡੀਕਦਾ, ਮੈਂ ਕਿਸੇ ਰਾਜਸਥਾਨ ਨਹੀਂ ਜਾਣਾ। ਅਜੇ ਵੀ ਬਟ ਸੁਆਹ ਦੇ ਵਿੱਚ ਵੀ ਓਨੇ ਨੇ, ਤੇ ਆਪਸ ਵਿੱਚ ਦੀ ਤੁਸੀਂ ਜੋ ਮਰਜ਼ੀ ਬਣਾਈ ਜਾਓ, ਘਰ ਦੀ ਗੱਡੀ ਧੰਨਾ ਸੋ ਡਰਾਈਵਰ, ਆਪਣੀਆਂ ਹੀ ਸਵਾਰੀਆਂ ਨੇ, ਪਤਾ ਨਹੀਂ ਕਿੱਥੇ ਤਾਰਨੀਆਂ ਨੇ ਕਿੱਥੇ ਨਹੀਂ। ਤੇ ਮਨਪ੍ਰੀਤ ਇਆਲੀ ਕਹਿੰਦੀ ਵੀ ਅਸੀਂ ਤਾਂ ਅਕਾਲ ਤਖਤ ਸਾਹਿਬ ਤੋਂ, ਮੈਂ ਜੇ ਨਾ ਵੀ ਹੋਇਆ ਤਾਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਕੋਲ ਜਾਵਾਂਗਾ, ਉਹਨਾਂ ਨੂੰ ਪੁੱਛੂੰਗਾ ਜੀ 7 ਮੈਂਬਰੀ ਕਮੇਟੀ ਤੁਸੀਂ ਬਣਾਈ ਸੀ ਤੇ ਇਹਨਾਂ ਨੇ ਮੈਨੂੰ ਉੱਥੇ ਭੇਜਤਾ, ਕੀ ਤੁਹਾਡੀ ਇਸ ਗੱਲ ਤੇ ਸਹਿਮਤੀ ਹੈ? ਜਥੇਦਾਰ ਸਾਹਿਬ ਸਾਰਾ ਕੁਝ ਹੈ, ਪਰ ਉਹਨਾਂ ਨੇ ਜਿਹੜਾ ਨਾਲ ਸਵਾਗਤ ਵਾਲਾ ਇੱਕ ਬਿਆਨ ਦਿੱਤਾ ਨਾ, ਉਹਦੇ ਨਾਲ ਥੋੜ੍ਹਾ ਜਿਹਾ ਭੰਬਲ ਭੂਸਾ ਪੈਦਾ ਹੋ ਗਿਆ, ਜਿਹੜਾ ਕਿ ਬਹੁਤ ਗਲਤ ਹੈ। ਔਰ ਜੇ ਹੁਣ ਵੀ ਜਥੇਦਾਰ ਸਾਹਿਬ ਨੇ ਰਾਹ ਕੱਢਤਾ ਸੀ ਕਿ ਤੁਸੀਂ ਇਕੱਠੇ ਹੋ ਕੇ ਉਹ ਕਰ ਲਓ, ਪਰ ਇਹਨਾਂ ਨੂੰ ਨਹੀਂ ਪਾਉਂਦਾ। ਔਰ ਤੁਸੀਂ ਵੇਖ ਲਿਓ, ਵਕਤੋਂ ਖੁੰਝੀ ਡੂਮਣੀ ਗਾਵੇ ਅਲਪਤਾਲ ਪਹਿਲਾਂ ਹੀ ਗਾਈ ਜਾਂਦੇ ਆ, ਥੋੜ੍ਹਾ ਜਿਹਾ ਹੋਰ ਗਾ ਲੈਣਗੇ।
ਜੀ। ਸੋਢਲ ਸਾਹਿਬ, ਦੂਜੇ ਪਾਸੇ ਗੱਲ ਕਰਦੇ ਹਾਂ ਜੀ, ਕਾਂਗਰਸ ਪ੍ਰਧਾਨ ਨੇ ਜੀ ਅਮਰਿੰਦਰ ਸਿੰਘ ਰਾਜਾ ਵੜਿੰਗ ਅੱਜ ਸ਼੍ਰੀ ਮੁਕਤਸਰ ਸਾਹਿਬ ਵਿਖੇ ਪਹੁੰਚੇ ਸੀ ਤੇ ਉਹਨਾਂ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕੀਤੀ ਹੈ। ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦੇ ਕਈ ਅਹਿਮ ਮੁੱਦੇ ਤੇ ਚਰਚਾ ਕੀਤੀ ਹੈ, ਜਿਵੇਂ ਪੰਜਾਬ ਦੇ ਵਿੱਚ ਕਹਿੰਦੇ ਅਮਨ ਕਾਨੂੰਨ ਦੀ ਸਥਿਤੀ ਆ ਉਹ ਠੀਕ ਨਹੀਂ ਹੈ, ਕੱਲਾ ਕੱਲਾ ਦੁਕਾਨਦਾਰ ਜਾਣਦਾ, ਥਾਣੇ ਸੇਫ ਨਹੀਂ ਹੈਗੇ ਆਪਣੇ ਇੱਥੇ। ਤੇ ਦੂਜੇ ਪਾਸੇ ਉਹਨੇ ਕਿਹਾ ਕਿ ਮਾਘੀ ਦੇ ਮੇਲੇ ਤੇ ਜਥੇਦਾਰ ਸਾਹਿਬ ਵੱਲੋਂ ਕਿਹਾ ਗਿਆ ਸੀ ਵੀ ਸਿਆਸੀ ਕਾਨਫਰੰਸਾਂ ਨਾ ਕੀਤੀਆਂ ਜਾਣ ਤੇ ਅਸੀਂ ਨਹੀਂ ਕਰਦੇ, ਤੇ ਕਿਸਾਨਾਂ ਨੂੰ ਵੀ ਕਿਹਾ ਹੈ ਕਿ ਸਾਨੂੰ ਇਕਜੁੱਟ ਹੋਣ ਦੀ ਲੋੜ ਹੈ ਜੀ।
ਅਮਰਿੰਦਰ ਸਿੰਘ ਰਾਜਾ ਵੜਿੰਗ, ਉਹਨਾਂ ਦਾ ਸਹੁਰਿਆਂ ਦਾ ਪਿੰਡ ਵੀ ਮੁਕਤਸਰ 'ਚ ਹੀ ਹੈ, ਆਹ ਕੋਠੀ ਹੈ ਜਿਹੜੀ ਮੁਕਤਸਰ ਸ਼ਹਿਰ 'ਚ ਹੀ ਹੈ, ਤੇ ਅੱਜ ਉੱਥੇ ਨਤਮਸਤਕ ਹੋਣਗੇ।
ਜੀ।
ਰਜੇਵੇਂ ਹੁੰਦੇ ਆ ਬੰਦੇ ਦੇ, ਬੰਦਾ ਕਹਿੰਦਾ ਚਲੋ ਇੱਕ ਦਿਨ ਪਹਿਲਾਂ ਹੀ ਆਪਾਂ ਨਤਮਸਤਕ ਹੋਈਏ, ਕਿਉਂਕਿ ਅੱਜ ਪੂਰਨਮਾਸ਼ੀ ਵੀ ਹੈ।
ਜੀ।
ਮੱਥਾ ਟੇਕਣ ਤੋਂ ਬਾਅਦ ਸਾਰੀਆਂ ਸਿਆਸੀ ਪਾਰਟੀਆਂ ਦਾ ਕੋਈ ਵੀ ਬੰਦਾ ਪਹਿਲਾਂ ਉਹ ਮੱਥਾ ਟੇਕਦਾ। ਇਹ ਤਾਂ ਉਲਟੀ ਗੰਗਾ ਭੋਏ ਨੂੰ ਆ ਬਾਦਲ ਦਲ ਵਾਲਿਆਂ ਦੀ ਹੈ ਕਿ ਤੁਸੀਂ ਪਹਿਲਾਂ ਸਾਡੀ ਰੈਲੀ ਚ ਆਇਓ, ਇਹ ਵੱਡੀ ਹੈ।
ਜੀ
40 ਮੁਕਤਿਆਂ ਨੂੰ ਨਤਮਸਤਕ ਹੋਣਾ ਕੋਈ ਤਰਜੀਹ ਨਹੀਂ, ਉਹ ਨਹੀਂ ਕੋਈ ਸਾਡਾ ਕੰਮ ਵੱਡਾ ਹੈ, ਅਸੀਂ ਸਾਰੇ ਕਾਸ ਤੋਂ ਉੱਪਰ ਹੈ। ਬੰਦੇ ਨੂੰ ਉਦੋਂ ਜਦੋਂ ਇਹ ਸਮਝਣ ਲੱਗ ਜਾਵੇ ਉਹ ਗਲਤ ਹੋ ਜਾਂਦਾ ਹੈ।
ਸੋ ਮੇਰੀ ਨਾਲੋਂ ਨਾਲ ਇੱਕ ਸਨਿਮਰ ਬੇਨਤੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਕਿਹਾ ਕਿ 40 ਮੁਕਤਿਆਂ ਦੀ ਧਰਤੀ ਹੈ, ਮੈਂ ਨਤਮਸਤਕ ਹੋਣਾ ਆ। ਅੱਜ ਪੰਜਾਬ ਦੀ ਅਮਨ ਕਾਨੂੰਨ ਦੀ ਸਥਿਤੀ ਬਹੁਤ ਵਿਗੜ ਚੁੱਕੀ ਹੈ, ਇਹਨਾਂ ਦੇ ਵੱਸ ਦਾ ਰੋਗ ਨਹੀਂ ਹੈ। ਭਗਵੰਤ ਮਾਨ ਜੀ ਤਾਂ ਉਹ ਸੀਟ ਤੇ ਬੈਠੇ ਨੇ, ਮੁੱਖ ਮੰਤਰੀਸ਼ਿਪ ਕਿਤੋਂ ਹੋਰ ਹੀ ਚੱਲਦੀ ਹੈ। ਤੁਸੀਂ ਇੱਕ ਹੋਰ ਯਾਦ ਕਰੋ, ਇਹਨਾਂ ਦੇ ਇੱਕ ਚੇਅਰਮੈਨ ਸੀ ਬਲਵਿੰਦਰ ਬਿੱਟੂ ਜੀ, ਅਨੁਸੂਚਿਤ ਜਾਤੀ ਕਮਿਸ਼ਨ ਦੇ, ਉਹ ਅਸਤੀਫਾ ਦੇ ਗਏ।
ਜੀ,
ਇੱਕ ਐਮਐਲਏ ਦਾ ਉਦਾਹਰਨ ਦਿੱਤੀ ਜਾ ਰਹੀ ਹੈ, ਉਹ ਕਹਿੰਦਾ ਅਜੇ ਤੱਕ ਅਸੀਂ ਕੋਈ ਐਮਐਲਏ ਸ਼ਿਪ ਨਹੀਂ, ਇਸ ਦਾ ਹੱਥ ਜੋੜਨ ਤੇ ਲੱਗੇ ਹੋਏ ਹੈ। ਹੁਣ 3 ਫਰਵਰੀ ਤੱਕ ਦਿੱਲੀ 'ਚ ਹੱਥ ਜੋੜੀ ਜਾਵਾਂਗੇ। ਸਰਕਾਰਾਂ ਚਲਾਉਣ ਵਾਲਾ ਤਾਂ ਸਾਨੂੰ ਨਹੀਂ ਪਤਾ ਲੱਗਦਾ ਵੀ ਕੌਣ ਚਲਾ ਰਿਹਾ ਹੈ। ਮੁੱਖ ਮੰਤਰੀ ਸਾਹਿਬ ਕੋਲ ਕੋਈ ਸ਼ਕਤੀ ਹੈ ਵੀ ਹੈ ਕਿ ਐਵੇਂ ਹਵਾ 'ਚ ਹੀ ਹੈ? ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਉਹ ਸਾਰੀਆਂ ਚੀਜ਼ਾਂ ਤੇ ਸਵਾਲ ਚੱਕੇ ਨੇ ਕਿ ਹੁਣ ਤਾਂ ਇਹਨਾਂ ਦੇ ਆਪਣੇ ਲੋਕ ਕਹਿਣ ਲੱਗ ਗਏ, ਭਾਵੇਂ ਸਰਕਾਰੀ ਪ੍ਰੈਸ਼ਰ ਨਾਲ ਇਹ ਮੇਅਰ ਤੇ ਦੂਜਿਆਂ ਦੀਆਂ ਚੋਣਾਂ ਕਰਵਾ ਰਹੇ ਨੇ, ਪਰ ਜੋ ਪੋਜੀਸ਼ਨ ਇਹਨਾਂ ਦੀ ਹੋਈ ਹੈ ਉਹ ਸਭ ਦੇ ਸਾਹਮਣੇ ਹੈ। ਅੱਜ ਇਹ ਨਿਰਪੱਖਤਾ ਨਾਲ ਕਰਾ ਲੈਣ, ਇਹ 92 ਤੇ 2 94 ਹੋ ਗਏ। ਆਮ ਸਿਆਸੀ ਮਾਹਰ ਇਹ ਕਹਿੰਦੇ ਆ ਕਿ 94 ਦਾ ਮੰਨ ਲਓ ਜਾਂ ਨਾਇਆ ਨਹੀਂ ਜਾਂ ਚੌਕਾ ਨਹੀਂ, ਇਸ ਸਥਿਤੀ ਦੇ ਵਿੱਚ ਖੜੇ ਨੇ। ਦੇਖੋ, ਸਾਡੇ ਛੋਟੇ ਭਰਾ ਨੇ ਸ਼੍ਰੀ ਭਗਵੰਤ ਮਾਨ ਸਾਹਿਬ, ਅਸੀਂ ਤਾਂ ਬੇਨਤੀ ਕਰਦੇ ਹਾਂ ਕਿ ਸੰਭਾਲੋ। ਲੋਕਾਂ ਨੇ ਤੁਹਾਨੂੰ ਦੇਖਿਆ, ਦਿੱਲੀ ਵਾਲਿਆਂ ਨੂੰ ਨਹੀਂ। ਸੰਭਲੋ। ਲੋਕਾਂ ਦੀ ਰਾਏ ਆ ਕਿ ਆਪਣੇ ਹੱਥ 'ਚ ਕਮਾਂਡ ਲਵੋ, ਕਮਾਂਡ ਲੈ ਕੇ ਤੇ ਫਿਰ ਕੰਮ ਕੀਤਾ ਜਾਵੇ। ਤੁਹਾਨੂੰ ਲੋਕ ਅੱਜ ਵੀ ਚਾਹੁੰਦੇ ਨੇ ਤੇ ਤੁਹਾਡੇ ਵਾਸਤੇ ਸਾਰਾ ਕੁਝ ਕੀਤਾ ਸੀ, ਨਾ ਕਿ ਦਿੱਲੀ ਦੇ ਕਥਿਤ ਰੂਪ ਦੇ ਵਿੱਚ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਧਾੜਵੀ ਕਹਿੰਦੇ ਆ, ਮੈਂ ਨਹੀਂ ਕਹਿੰਦਾ, ਧਾੜਵੀ ਕਹਿੰਦੇ ਆ। ਤੇ ਅਸੀਂ ਇਹ ਕਹਿੰਦੇ ਆ ਕਿ ਉਹਨਾਂ ਦਾ ਦਖਲ ਨਹੀਂ ਹੋਣਾ ਚਾਹੀਦਾ। ਸੋ ਪੰਜਾਬ ਪੰਜਾਬੀਆਂ ਦਾ ਤੇ ਪੰਜਾਬੀਅਤ ਨੂੰ ਪਛਾਣੋ, ਪੰਜਾਬੀਅਤ ਤੇ ਹੀ ਕੰਮ ਕੀਤਾ ਜਾਵੇ ਤਾਂ ਅੱਗੇ ਜਾ ਸਕਦਾ ਹੈ, ਨਹੀਂ ਫਿਰ 27 ਦੇ ਵਿੱਚ ਅਸੀਂ ਕਹਿੰਦੇ ਹੁੰਦੇ ਨਾ, ਕਹਾਵਤ ਹੈ ਕਿ ਦਿੱਲੀ ਦੂਰ ਆ ਭਾਈ ਤੇ ਫਿਰ ਦਿੱਲੀ ਵਾਲਿਆਂ ਵਾਸਤੇ ਪੰਜਾਬ ਦੂਰ ਹੋ ਜਾਏਗਾ, ਨੇੜੇ ਨਹੀਂ।
ਜੀ, ਜੀ। ਸੋ ਅਟਲ ਸਾਹਿਬ, ਦੂਜੇ ਪਾਸੇ ਗੱਲ ਕਰਾਂਗੇ ਜੀ, ਹਰਿਆਣੇ ਦੇ CM ਨੇ ਜੀ ਨਾਇਬ ਸਿੰਘ ਸੈਣੀ ਵੱਲੋਂ ਮਨੋਹਰ ਲਾਲ ਖੱਟਰ ਦੇ ਨਾਲ ਮੁਲਾਕਾਤ ਕੀਤੀ ਗਈ ਹੈ। ਹਾਲਾਂਕਿ ਇਹ ਮੁਲਾਕਾਤ ਕਹੀ ਜਾ ਰਹੀ ਹੈ ਵੀ ਭਾਜਪਾ ਦੇ ਜਿਹੜੀ ਮਜ਼ਬੂਤੀ ਵਾਸਤੇ, ਹੋਰ ਲੋਕਾਂ ਨੂੰ ਜੋੜਨ ਵਾਸਤੇ ਕੀਤੀ ਗਈ ਹੈ, ਤੇ ਦੂਜੇ ਪਾਸੇ ਜਿਹੜੇ ਪੰਜਾਬ ਕਾਂਗਰਸ ਦੇ ਪ੍ਰਧਾਨ ਨੇ ਜਾਖੜ ਸਾਹਿਬ ਵੀ ਮਦਦ ਲੈ ਰਹੇ ਨੇ ਦੂਜੇ ਸੂਬਿਆਂ ਤੋਂ ਜੀ।
ਦੇਖੋ, ਹੁਣ ਤੱਕ ਇਹ ਪਤਾ ਲੱਗਿਆ ਕਿ ਹਰਿਆਣੇ ਦੇ ਵਿੱਚ ਭਾਜਪਾ ਦੀ ਜਿਹੜੀ ਮੈਂਬਰਸ਼ਿਪ ਮੁਹਿੰਮ ਹੈ ਉਹ ਜ਼ਿਆਦਾ ਤੇਜ਼ ਹੈ, ਹੋਵੇ ਵੀ ਕਿਉਂ ਨਾ।
10 ਸਾਲ ਤੋਂ ਸਰਕਾਰ ਭਾਜਪਾ ਦੀ ਹੈ
ਜੀ।
ਮਨੋਹਰ ਲਾਲ ਖੱਟੜ ਰਹੇ, ਜਿਵੇਂ ਆਪਣੇ ਚੰਨੀ ਸਾਹਿਬ ਅਖੀਰ 'ਚ ਜਾ ਕੇ ਬਣ ਗਏ ਸੀ, ਨਾਇਬ ਸਿੰਘ ਸੈਣੀ ਬਣ ਗਏ, ਉਹਨਾਂ ਨੂੰ ਫਿਰ ਅੱਗੇ ਕੰਟੀਨਿਊ ਕਰਾਤਾ। ਉਹ ਤਾਂ ਪੰਜਾਬ ਦੇ ਵਿੱਚ ਵੀ ਜਿਹੜੇ ਭਾਈਵਾਲ ਬਣੇ ਸੀ, ਅਸੀਂ ਵੱਡੇ ਭਰਾ, ਤੁਸੀਂ ਛੋਟੇ ਭਰਾ, ਤੁਸੀਂ 23 ਸੀਟਾਂ ਤੋਂ ਵੱਧ ਨਹੀਂ ਲੜੋਗੇ, ਬਾਕੀ 94 ਅਸੀਂ ਲੜਾਂਗੇ। ਉਹਨਾਂ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ 13% ਰਹਿ ਗਈਆਂ। ਭਾਰਤੀ ਜਨਤਾ ਪਾਰਟੀ ਦਾ ਵੋਟ ਪ੍ਰਤੀਸ਼ਤ 18.5% ਹੋ ਗਿਆ। ਫਿਰ ਵੱਡਾ ਕੌਣ ਹੋਇਆ? ਜਾਖੜ ਸਾਹਿਬ ਨੇ ਖੱਟੜ ਸਾਹਿਬ ਨੂੰ ਵੀ ਮਿਲੇ ਨੇ। ਕਹਿਣ ਦਾ ਮਤਲਬ ਸਾਬਕਾ CM ਤੇ ਮੌਜੂਦਾ CM Naib Singh Saini ਸਾਹਿਬ। ਸੋ ਪੰਜਾਬ ਦੇ ਵਿੱਚ ਭਰਤੀ ਮੁਹਿੰਮ ਚੱਲ ਰਹੀ ਹੈ। ਇਹਨਾਂ ਦੇ ਮੁਤਾਬਕ ਅਜੇ ਉਹਦਾ 8 ਲੱਖ ਭਰਤੀ ਹੋਈ ਹੈ, ਟਾਰਗੇਟ ਇਹਨਾਂ ਦਾ 25 ਲੱਖ ਹੈ। ਉਹ ਕਦੋਂ ਤੱਕ ਪੂਰੀ ਹੁੰਦੀ ਹੈ ਮੈਨੂੰ ਨਹੀਂ ਪਤਾ, ਪਰ ਭਾਰਤੀ ਜਨਤਾ ਪਾਰਟੀ ਮੌਜੂਦਾ ਸਿਆਸੀ ਹਾਲਾਤ ਦੇਖ ਕੇ ਕਿ ਅਕਾਲੀ ਦਲ ਨੂੰ ਤਾਂ ਹੁਣ ਕੋਈ ਪੁੱਛਦਾ ਨਹੀਂ, ਉਹਨਾਂ ਦਾ ਆਪਣਾ ਸਿਸਟਮ ਹੈ। ਜੇ ਅਕਾਲੀ ਦਲ ਦੇ ਆਗੂਆਂ ਨੇ ਲੋਕ ਦੇ ਮੁਤਾਬਕ ਕੰਮ ਹੀ ਨਹੀਂ ਕਰਨਾ ਤੇ ਫਿਰ ਇਹੀ ਹਾਲ ਰਹੇਗਾ। ਭਾਰਤੀ ਜਨਤਾ ਪਾਰਟੀ ਆਪਣੇ ਆਪ ਨੂੰ ਪਸਾਰ ਕੇ ਉਹ ਵੱਡੇ ਭਰਾ ਦੀ ਭੂਮਿਕਾ ਅਦਾ ਕਰਨ ਦੇ ਵਿੱਚ ਮੂਡ 'ਚ ਹੈ। ਸੋ ਪੰਜਾਬ ਦੇ ਵਿੱਚ ਵੀ ਜਿਹੜੀ ਇਹਨਾਂ ਦੀ ਭਰਤੀ ਮੁਹਿੰਮ ਹੈ ਉਹ ਲਗਾਤਾਰਤਾ ਦੇ ਵਿੱਚ ਜਾਰੀ ਹੈ।
ਜੀ, ਅੱਜ ਦੇ ਪ੍ਰੋਗਰਾਮ ਦੇ ਵਿੱਚ ਨੇ ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਸ਼ੁਕਰੀਆ, ਮਿਹਰਬਾਨੀ ਜੀ।
ਅਸੀਂ ਆਪਣੇ ਦਰਸ਼ਕਾਂ ਦਾ ਵੀ ਧੰਨਵਾਦ ਕਰਦੇ ਹਾਂ ਜੋ ਅਖੀਰ ਤੱਕ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਜੁੜੇ ਰਹੇ। ਪ੍ਰੋਗਰਾਮ ਲੈ ਕੇ ਕੱਲ੍ਹ ਫੇਰ ਹਾਜ਼ਰ ਹੋਵਾਂਗੇ। ਧੰਨਵਾਦ।